ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਉਰਦੂ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਜਿਹੜੀ ਪਿਛਲੀ ਕਲਾਸ ਦੇ ਵਿੱਚ ਅਸੀਂ ਕੁਝ ਪੈਰਾਗ੍ਰਾਫ ਲਿਖੇ ਸੀ, ਸੋ ਅੱਜ ਦੀ ਕਲਾਸ ਦੇ ਵਿੱਚ ਅਸੀਂ ਲਿਖਣ ਦੀ ਬਜਾਏ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਅਤੇ ਉਹਦੇ ਵਿੱਚ ਵੀ ਮੈਂ ਇੱਕ ਪ੍ਰਿੰਟ ਲੈ ਕੇ ਰੱਖਿਆ ਹੋਇਆ ਹੈ, ਕਿਉਂਕਿ ਬਹੁਤ ਸਾਰੇ ਸਾਥੀਆਂ ਦਾ ਇਹ ਕਹਿਣਾ ਸੀਗਾ ਕਿ ਜਿਹੜਾ ਹੈਂਡ ਰਿਟਨ ਕਲਾਸ ਵਿੱਚ ਬੋਰਡ 'ਤੇ ਲਿਖਿਆ ਹੁੰਦਾ ਹੈ ਜਾਂ ਫਿਰ ਜਿਵੇਂ ਆਪਾਂ ਪੇਪਰ 'ਤੇ ਲਿਖ ਕੇ ਇਸ ਤਰ੍ਹਾਂ ਕਲਾਸ ਕਰਦੇ ਸੀਗੇ, ਜਿਵੇਂ ਆਪਾਂ ਪੇਪਰ 'ਤੇ ਕਲਾਸ ਕੀਤੀ ਹੈ, ਇਹ ਤਾਂ ਨਜ਼ਰ ਆ ਜਾਂਦਾ ਹੈ, ਪੜ੍ਹਿਆ ਵੀ ਜਾਂਦਾ ਹੈ, ਸਮਝ ਵੀ ਆ ਜਾਂਦਾ ਹੈ, ਪਰ ਜਿਹੜਾ ਪ੍ਰਿੰਟਡ ਹੈ ਉਹ ਨਹੀਂ ਪੜ੍ਹਿਆ, ਉਹ ਪੜ੍ਹਨ ਦੇ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਇਹ ਥੋੜ੍ਹਾ ਜਿਹਾ ਫਰਕ ਹੈਗਾ ਕਿ ਜਿਵੇਂ ਅਸੀਂ ਲਿਖਣ ਵੇਲੇ ਦਾਲ ਨੂੰ ਲਾਈਨ ਦੇ ਉੱਪਰ ਰੱਖ ਲੈਂਦੇ ਹਾਂ, ਰੇ ਨੂੰ ਥੱਲੇ ਲੈ ਜਾਂਦੇ ਹਾਂ, ਵਾਓ ਨੂੰ ਇੱਦਾਂ ਲੈ ਜਾਂਦੇ ਹਾਂ। ਇਹ ਥੋੜ੍ਹਾ ਫਰਕ ਲਿਖਣ ਵੇਲੇ ਅਸੀਂ ਕਲੀਅਰ ਕਰ ਲੈਂਦੇ, ਪਰ ਜਦੋਂ ਅਸੀਂ ਉਹਨੂੰ ਪੜ੍ਹਦੇ ਹਾਂ ਉਦੋਂ ਇਹ ਥੋੜ੍ਹਾ ਜਿਹਾ ਮੁਸ਼ਕਿਲ ਲੱਗਦਾ ਹੈ। ਸੋ ਇਹ ਚੀਜ਼ ਸਾਡੀ ਪੜ੍ਹਨ ਦੇ ਨਾਲ ਹੀ ਠੀਕ ਹੋਏਗੀ। ਸੋ ਅਸੀਂ ਕੁਛ ਕਲਾਸਿਸ ਦੇ ਵਿੱਚ ਇਸ ਤਰ੍ਹਾਂ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ।